ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਿਦੇਸ਼ ਤੋਂ ਆਈ ਕੁੜੀ ਦਿੱਲੀ ਅਤੇ ਏਅਰਪੋਰਟ ਉੱਤੇ ਕਰ ਬੈਠੀ ਅਜਿਹੀ ਗਲਤੀ, ਜਿਸ ਦੇ ਨਾਲ ਹੀ ਹੋਈ ਗ੍ਰਿਫਤਾਰ। ਤੁਰਕਮੇਨਿਸਤਾਨ ਮੂਲ ਦੀ ਇੱਕ ਔਰਤ ਏਅਰਪੋਰਟ ਤੇ ਕੁਝ ਅਜਿਹਾ ਕਰ ਬੈਠੀ, ਉਸ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜ ਦਿੱਤਾ ਗਿਆ। ਦਰਅਸਲ ਇਹ ਮਾਮਲਾ ਦਿੱਲੀ ਦੇ ਇੰਦਰਾ ਗਾਂਧੀ ਏਅਰਲਾਈਨ ਏਅਰਪੋਰਟ ਦਾ ਹੈ ਅਤੇ ਇਸ ਦੇ ਨਾਲ ਹੀ ਖਬਰ ਸਾਹਮਣੇ ਆ ਰਹੀ ਹੈ ਕਿ ਮੂਲ ਦੀ ਇੱਕ ਇਹ ਔਰਤ ਨੇ ਪੱਚੀ ਸਾਲ ਲੜਕੀ ਚੌਵੀ ਅਗਸਤ ਨੂੰ ਆਕਾਸ਼ਬਾਜ਼ ਤੋਂ ਆ ਰਹੀ ਫਲਾਈਟ ਟੀ ਪੰਜ ਸੌ ਪੈਂਤੀ ਰਾਹੀਂ ਆਈ ਜੀ ਆਈ ਹਵਾਈ ਅੱਡੇ ਤੇ ਟਰਮੀਨਲ ਤਿੰਨ ਤੇ ਪੁੱਜੀ ਸੀ ਅਤੇ ਇੱਕ ਸੀਨੀਅਰ ਕਸਟਮ ਅਧਿਕਾਰੀ ਨੇ ਅਨੁਸਾਰ ਕਸਟਮ ਪ੍ਰੋਫਾਈਲ ਟੀਮ ਅੰਤਰਰਾਸ਼ਟਰੀ ਸਥਾਨਾਂ ਤੋਂ ਆਈ ਜੀ ਆਈ ਹਵਾਈ ਅੱਡੇ ਤੇ ਪਹੁੰਚਣ ਵਾਲੀ ਯਾਤਰਾ ਤੇ ਨਜ਼ਰ ਰੱਖ ਰਹੀ ਸੀ ਅਤੇ ਇਸ ਦੌਰਾਨ ਕਸਟਮ ਅਫਸਰਾਂ ਦਾ ਧਿਆਨ ਪੱਚੀ ਸਾਲ ਦੀ ਵਿਦੇਸ਼ੀ ਲੜਕੀ ਤੇ ਪੈ ਗਿਆ ਅਤੇ ਕਸਟਮ ਅਫਸਰਾਂ ਨਾਲ ਨੂੰ ਇਸ ਲੜਕੀ ਉੱਤੇ ਸ਼ੱਕ ਹੋਇਆ ਕਿ ਇਸ ਲਈ ਨਿਗਰਾਨੀ ਸ਼ੁਰੂ ਕਰ ਦਿੱਤੀ ਗਈ ਅਤੇ ਇਸ ਵਿਦੇਸ਼ੀ ਕੁੜੀ ਨੇ ਗ੍ਰੀਨ ਚੈਨਲ ਪਾਰ ਕਰਕੇ ਆਪਣੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।